ਤਾਂ ਗੱਲ ਕਰਾਂਗੇ ਜੀ ਮੁਫਤਖੋਰੀ ਦੀ। ਮੁਫਤਖੋਰੀ ਦਾ ਕੀੜਾ ਪੰਜਾਬ ਨੂੰ ਘੁਣ ਵਾਂਗ ਖਾ ਰਿਹਾ ਹੈ। ਜਿਵੇਂ ਜਾੜ੍ਹ ਨੂੰ ਕੀੜਾ ਖਾ ਜਾਂਦਾ ਹੈ, ਜਾੜ੍ਹ ਖਾਲੀ ਹੋ ਜਾਂਦੀ ਹੈ, ਫਿਰ ਡਾਕਟਰ ਇਹਨੂੰ ਭਰ ਦਿੰਦਾ ਹੈ। ਤਾਂ ਪੰਜਾਬ ਨੂੰ ਮੁਫਤਖੋਰੀ ਦਾ ਕੀੜਾ ਖਾ ਰਿਹਾ ਹੈ, ਪੰਜਾਬ ਨੂੰ ਕਿਸੇ ਨੇ ਭਰਨਾ ਨਹੀਂ, ਬੜਾ ਮਹਿੰਗਾ ਪਊਗਾ ਇਹ ਮੁਫਤਖੋਰੀ ਵਾਲਾ ਕੀੜਾ। ਸਰਕਾਰ ਨੇ ਇੱਕ ਮੁਫਤ ਸਕੀਮ ਜਿਹੜੀ ਦਿੱਤੀ ਹੈ, ਸਟੇਟ ਹੈ ਜਿਹੜੀ ਉਹ ਕੋਈ ਵੀ ਸਕੀਮ ਦੇ ਸਕਦੀ ਹੈ ਜੇ ਉਹਦਾ ਆਰਥਿਕ ਪੱਖ ਹੈ ਜਿਹੜਾ ਖੁਸ਼ਹਾਲ ਹੈ ਤਾਂ। ਜੇ ਸਟੇਟ ਤੇ ਕਰਜ਼ਾ ਹੈ, ਉਹ ਕੋਈ ਵੀ ਮੁਫਤ ਸਕੀਮ ਜਿਹੜੀ ਨਹੀਂ ਦੇ ਸਕਦੀ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ। ਤਾਂ 300 ਯੂਨਿਟ ਮੁਫਤ ਬਿਜਲੀ ਸਰਕਾਰ ਨੇ ਜਿਹੜੀ ਦਿੱਤੀ ਹੋਈ ਹੈ, 300 ਤੋਂ ਪਲੱਸ ਹੋ ਗਈਆਂ ਤਾਂ ਸਾਰੀਆਂ ਯੂਨਿਟਾਂ ਦਾ ਬਿੱਲ ਆਉਂਦਾ ਹੈ। ਲੋਕਾਂ ਦਾ ਸਬਰ ਇੱਥੇ ਵੀ ਨਹੀਂ ਖੜਿਆ। ਚਲੋ ਸਰਕਾਰ ਨੇ ਤਾਂ ਮੁਫਤ ਸਕੀਮ ਦੇਤੀ, ਵੋਟਾਂ ਲੈ ਲਈਆਂ। ਲੋਕ ਕਹਿੰਦੇ 300 ਘੱਟ ਹੈ ਜੀ, ਕੁੱਤਾ ਬਿੱਲਾ ਕਰ ਲੈਂਦੇ ਕਿਸੇ ਨਾਲ, ਕੁੰਡੀਆਂ ਲਾਉਣ ਲੱਗ ਗਏ। ਗੱਲ ਸਰਕਾਰ ਤੱਕ ਪਹੁੰਚ ਗਈ ਵੀ ਕਿਸੇ ਅਧਿਕਾਰੀ ਨਾਲ ਰਲ ਕੇ, ਕੁੱਤਾ ਬਿੱਲਾ ਕਰਕੇ, ਸਾਂਢ ਗਾਂਢ ਕਰਕੇ ਕੁੰਡੀਆਂ ਲੱਗ ਰਹੀਆਂ ਨੇ ਤੇ ਏਸੀ ਦੀ ਹਵਾ ਦਾ ਆਨੰਦ ਹੈ ਜਿਹੜੇ ਲੋਕ ਮਾਣ ਰਹੇ ਹੈ। ਤਾਂ ਫਿਰ ਇਸ ਸਰਕਾਰ ਨੇ ਇਨਫੋਰਸਮੈਂਟ ਵਿੰਗ ਇਹਦੇ ਵੱਲੋਂ ਇੱਕ ਮੁਹਿੰਮ ਚਲਾਈ ਹੈ ਜਿਹੜੀ ਕੁੰਡੀਆਂ ਵਾਲਿਆਂ ਨੂੰ ਫੜ ਰਹੀ ਹੈ। ਵੱਡੇ ਚਾਰ ਮਗਰਮੱਛ ਵੀ ਜਿਹੜੇ ਫੜ ਲਏ, ਜਿਹੜੇ ਆਪਦੇ ਆਪ ਨੂੰ ਸਰਮਾਏਦਾਰ ਕਹਾਉਂਦੇ ਸੀ। ਛੋਟੀਆਂ ਮੱਛੀਆਂ ਵੀ ਫੜੀਆਂ ਨੇ ਤੇ ਜੁਰਮਾਨਾ 8,39,000 ਤੱਕ ਜਿਹੜਾ ਪਾਤਾ। ਤਾਂ ਫਿਰ ਜਿਵੇਂ ਹੁਣ ਕੁੰਡੀ ਲਾਉਣ ਵਾਲਾ ਬੰਦੇ ਦੇ ਮਨ 'ਚ ਹੁੰਦਾ ਹੈ ਵੀ ਆਪਣੀ ਤਾਂ ਸੈਟਿੰਗ ਹੈ, ਮੇਰਾ ਕਿਹੜਾ ਕਿਸੇ ਨੂੰ ਪਤਾ ਲੱਗਦਾ ਹੈ। ਤੇ ਟੀਮਾਂ ਫਿਰ ਅਜਿਹੀਆਂ ਸਰਕਾਰ ਨੇ ਹੁਣ ਤਿਆਰ ਕਰ ਲਈਆਂ, ਪਤਾ ਸੋਨੂੰ ਵੀ ਨਹੀਂ ਲੱਗਣਾ, ਜੇ ਤੁਸੀਂ ਐਂ ਸੁੱਤੇ ਪਏ ਹੋਏ ਤੁਹਾਡੇ ਸਿਰਹਾਣੇ ਆ ਕੇ ਖੜ ਜਾਣਗੀਆਂ। ਤੇ ਫਿਰ ਜੁਰਮਾਨਾ ਮੁੜਕਾ ਲਾਉਣਗੀਆਂ ਉਹ, ਲਾਉਣਾ ਵੀ ਚਾਹੀਦਾ ਹੈ, ਕਿਉਂਕਿ ਬਿਜਲੀ ਚੋਰੀ ਕਰਨਾ ਜਿਹੜਾ ਉਹ ਗਲਤ ਹੈ। 300 ਯੂਨਿਟ ਦੇ ਵਿੱਚ ਸਾਨੂੰ ਸਬਰ ਨਹੀਂ ਹੈਗਾ, ਹਲੇ ਵੀ ਕੁੰਡੀਆਂ। ਦੂਜੀ ਹੋਰ ਵੱਡੀ ਗੱਲ, ਗੁਆਂਢ ਦੇ ਵਿੱਚ ਭਾਈਚਾਰਾ ਹੋਵੇ ਨਾ ਹੋਵੇ, ਪਰ ਜਿੱਥੇ ਆ ਕੁੰਡੀਆਂ ਲਾਉਣ ਲੱਗ ਗਏ, ਕੁੰਡੀਆਂ ਕਰਕੇ ਭਾਈਚਾਰਾ ਵਧੀਆ ਬਣ ਗਿਆ ਵੀ ਯਾਰ ਬੋਲੀਂ ਨਾ, ਆਪਸੀ ਪਿਆਰ ਵਧ ਗਿਆ ਵੀ ਚੁੱਪ ਕਰਕੇ ਲਾ ਲਓ, ਏਸੀ ਛੱਡ ਦਿੰਦੇ ਆ। ਤਾਂ ਜਲੰਧਰ ਦੇ ਵਿੱਚ ਇੱਕ ਸਲੂਨ ਵਾਲਾ ਫੜ ਲਿਆ ਜਿਹੜਾ ਕੁੰਡੀ ਲਾ ਕੇ ਏਸੀ ਦੇ ਵਿੱਚ ਠੰਡਾ ਹੋ ਰਿਹਾ ਸੀ। ਵਿਭਾਗ ਨੇ ਆ ਕੇ ਛਾਪਾ ਮਾਰ ਲਿਆ ਤੇ ਉਹਨੂੰ ਫਿਰ ਪੱਕਾ ਜਿਹੜਾ ਠੰਡਾ ਕਰਤਾ। ਹੁਣ ਉਹ ਵਧੀਆ ਠੰਡਾ ਰਹੂਗਾ। ਜਿਹੜਾ ਉਹਨੂੰ ਇਹਦੇ ਵਿੱਚ ਜੁਰਮਾਨਾ ਲਾਇਆ ਸਲੂਨ ਵਾਲੇ ਨੂੰ, ਉਹ 3,76,000 ਰੁਪਈਆ ਹੈਗਾ। ਉਹਨੂੰ ਸਦਾ ਲਈ ਠੰਡਾ ਕਰਤਾ ਵੀ ਤੂੰ ਠੰਡੀ ਹਵਾ ਲੈ। ਘਰੇ ਮੀਟਰ ਲੱਗਿਆ ਹੋਇਆ ਸੀਗਾ, ਘਰੇਲੂ ਬਿਜਲੀ ਦੀ ਵਰਤੋਂ ਕਰ ਰਿਹਾ ਸੀ, ਕੁੰਡੀ ਲਾ ਕੇ ਸਿੱਧਾ ਏਸੀ ਚਲਾ ਰਿਹਾ ਸੀ, ਠੰਡਾ ਹੋ ਰਿਹਾ ਸੀ, ਇਹ ਵੀ ਠੰਡਾ ਕਰਤਾ। ਇਸ ਤੋਂ ਇਲਾਵਾ ਇੱਕ ਹੋਰ ਮਲਕੋ ਗੇਟ ਲਾਂਬੜਾ, ਇਹਦੇ ਵਿੱਚ ਇੱਕ ਇਮਾਰਤ ਹੈ ਜਿਹੜੀ ਪੈ ਰਹੀ ਸੀ, ਇਹਨੇ ਵੀ ਪਤੰਦਰ ਨੇ ਸਿੱਧੀ ਕੁੰਡੀ ਧਰ ਰੱਖੀ ਸੀ। ਤਾਂ 1,73,000 ਰੁਪਈਆ ਜੁਰਮਾਨਾ ਜਿਹੜਾ ਇਸ ਇਮਾਰਤ ਵਾਲੇ ਨੂੰ ਪਾਤਾ। ਇਹਦੀ ਫਿਟਿੰਗ ਹੈ ਜਿਹੜੀ ਪੱਕੀ ਕਰਤੀ ਬਿਜਲੀ ਵਿਭਾਗ ਨੇ। ਇਸ ਤੋਂ ਇਲਾਵਾ ਜਿਹੜੇ ਕੁੰਡੀ ਨਹੀਂ ਪੱਟਦੇ ਸੀ, ਮੀਟਰ ਉਹਨਾਂ ਦਾ ਘੱਟ ਚੱਲਦਾ ਸੀ, ਉਹਨਾਂ ਨੂੰ 4-4 ਲੱਖ ਰੁਪਏ ਜੁਰਮਾਨਾ ਜਿਹੜਾ ਪਾਇਆ ਗਿਆ। ਪਾਉਣਾ ਵੀ ਚਾਹੀਦਾ ਹੈ ਕਿ ਜੇ ਕੋਈ ਫਿਰ ਆਂਢ ਗੁਆਂਢ ਦੇ ਵਿੱਚ ਕੁੰਡੀ ਲਾ ਰਿਹਾ ਹੈ, ਕੋਈ ਗੁਆਂਢੀ ਇਮਾਨਦਾਰ ਹੈਗਾ ਹੈ, ਤਾਂ ਫਿਰ ਇਹਦੀ ਪਹਿਲਾਂ ਵੀਡੀਓ ਬਣਾ ਲਓ, ਫਿਰ ਸੰਬੰਧਿਤ ਅਧਿਕਾਰੀ ਨੂੰ ਦੇ ਦਿਓ ਜਾਂ ਸੋਸ਼ਲ ਮੀਡੀਆ ਤੇ ਪਾ ਦਿਓ। ਇਹੀ ਹੱਲ ਹੈ ਇਹਦਾ, ਕਿਉਂਕਿ ਬਿਜਲੀ ਚੋਰੀ ਕਰਨਾ ਗਲਤ ਹੈ। ਦੋ ਦੋ ਤਿੰਨ ਦਿਨ ਏਸੀ ਲਾ ਕੇ ਕੁੰਡੀਆਂ ਤੇ ਛੱਡ ਦਿੰਦੇ ਆ ਤੇ ਗਾਹਾਂ ਵਾਲੇ ਬੰਦੇ ਦਾ ਪੱਖਾ ਵੀ ਨਹੀਂ ਘੁੰਮਦਾ ਹੁੰਦਾ, ਲੋਡ ਪਾ ਦਿੰਦੇ ਆ। ਸੋ ਸਰਕਾਰ ਨੇ ਸਹੂਲਤ ਦਿੱਤੀ ਹੈ, ਕਿੰਤੂ ਪਰੰਤੂ ਚਲੋ ਇਹ ਤੇ ਹੋਇਆ, ਉਹ ਹੁੰਦਾ ਰਹਿੰਦਾ, ਪਰ 300 ਯੂਨਿਟ ਦੇ ਵਿੱਚ ਸਬਰ ਹੈ ਜਿਹੜਾ ਉਹ ਜ਼ਰੂਰ ਕਰਨਾ ਚਾਹੀਦਾ, ਨਾ ਕਿ ਸਾਂਢ ਗਾਂਢ ਕਰਕੇ ਕੁੰਡੀਆਂ ਲਾ ਲਓ ਤੇ ਫਿਰ ਬਾਹਾਂ ਚੌੜੀਆਂ ਕਰਕੇ ਫਿਰਦੇ ਰਹੋ ਵੀ ਸਾਡਾ ਕਿਹੜਾ ਪਤਾ ਲੱਗਦਾ। ਨਜ਼ਾਰੇ ਨੇ। ਹੁਣ ਫਿਰ ਜੁਰਮਾਨਾ ਠੋਕ ਕੇ ਲੱਗੂਗਾ। ਟੀਮਾਂ ਐਂ ਪਤਾ ਕਦੋਂ ਕਿਹਦੇ ਘਰੇ ਵੜ ਜਾਣਾ। ਸਰਕਾਰ ਨੂੰ ਸਭ ਪਤਾ ਹੁੰਦਾ ਹੈ, ਸਾਰੀ ਤੁਹਾਡੀ ਡਿਟੇਲ ਚੈੱਕ ਹੁੰਦੀ ਹੈ ਵੀ ਪਹਿਲਾਂ ਬਿੱਲ ਦੀ ਲਿਸਟ ਕੱਢ ਲੈਂਦੇ ਪੁਰਾਣਿਆਂ ਦੀ, ਕਿੰਨਾ ਲੋਡ ਹੈ, ਕਿੰਨਾ ਬਿੱਲ ਆਉਂਦਾ ਰਿਹਾ। ਜਦੋਂ ਇੱਕਦਮ ਘਟ ਜਾਂਦਾ ਉਹ ਪਤਾ ਲੱਗ ਜਾਂਦਾ ਵੀ ਬੰਦਾ ਇੰਨਾ ਸਿਆਣਾ ਕਿਵੇਂ ਹੋ ਗਿਆ, ਇੰਨਾ ਬਿੱਲ ਕਿਵੇਂ ਘਟ ਗਿਆ। ਉੱਥੋਂ ਜਿਹੜਾ ਕੁੰਡੀਆਂ ਵਾਲੇ ਫੜੇ ਜਾਂਦੇ ਆ।